ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਜਿਹੜੀ ਮੈਂ ਵੀਡੀਓ ਲੈ ਕੇ ਆਈ, ਜਿਹਦੇ ਨਾਲ ਅਗਰ ਤੁਸੀਂ ਆਪਣੇ ਪੇਟ ਵਾਲੀ ਚਰਬੀ ਔਰ ਪਲੱਸ ਆਪਣੀ ਬੈਕ ਦੀ ਕੋਈ ਪ੍ਰੋਬਲਮ ਹੈਗੀ, ਦੋਨਾਂ ਨੂੰ ਸੇਮ ਟਾਈਮ ਤੇ ਟਾਰਗੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਵਾਲਾ ਸਿੰਪਲ ਜਿਹਾ ਆਸਨ ਤੁਸੀਂ ਫੋਲੋ ਕਰ ਸਕਦੇ ਹੋ। ਇਹਨਾਂ ਨੂੰ ਦੋ ਢੰਗ ਦੇ ਨਾਲ ਕਰ ਸਕਦੇ ਆ। ਚਲੋ ਲੈਟਸ ਪਹਿਲਾਂ ਆਪਾਂ ਇਹਦਾ ਡੈਮੋ ਲੈ ਲਈਏ ਕਿ ਕਿੱਦਾਂ ਸਟਾਰਟ ਕਰੀਏ। ਹਾਂਜੀ, ਇਹਨੂੰ ਹੁਣ ਕਰਨ ਦੇ ਲਈ ਕੀ ਕਰਨਾ? ਪਹਿਲਾਂ ਆਪਾਂ ਨੇ ਜਸਟ ਪੇਟ ਦੇ ਬਲ ਤੇ ਤੁਸੀਂ ਆ ਜਾਣਾ। ਅਗਰ ਤੁਹਾਡੀ ਬੈਕ ਦਾ ਦਰਦ ਹੈ ਤਾਂ ਲੱਤਾਂ ਨੂੰ ਥੋੜਾ ਖੋਲ ਕੇ, ਹੱਥ ਥੋੜੇ ਜਿੱਦਾਂ ਤੁਹਾਡੇ ਮੋਢੇ ਦੀ ਸਟਾਰਟਿੰਗ ਹੋ ਰਹੀ ਉੱਥੇ ਪਲੇਸ ਕਰੋਗੇ। ਸ਼ੋਲਡਰ ਨੂੰ ਹਲਕਾ ਰੋਲ ਕਰਕੇ ਐਲਬੋ ਜਿਹੜੀਆਂ ਤੁਹਾਡੀਆਂ ਕੂਹਣੀਆਂ ਨੇ ਅੰਦਰ ਵਾਲੀ ਸਾਈਡ ਤੇ ਰੱਖੋਗੇ, ਠੀਕ ਹੈ? ਜਦੋਂ ਉੱਪਰ ਨੂੰ ਲਿਫਟ ਕਰਨਾ ਹੈਗਾ, ਉਦੋਂ ਆਪਣੇ ਜਿਹੜੇ ਗਲੂਟ ਨੇ ਇਹਨਾਂ ਨੂੰ ਟਾਈਟ ਕਰਕੇ ਚੱਲਣਾ। ਦੇਖੋ, ਸਾਹ ਲਿਆ, ਸਾਹਮਣੇ, ਮੋਢੇ ਇਦਾਂ ਨਹੀਂ ਰੱਖਣੇ, ਰਿਲੈਕਸ ਰੱਖਣੇ ਨੇ। ਫਿਰ ਸਾਹ ਛੱਡਦੇ ਹੋਏ ਨੀਚੇ, ਫਿਰ ਸਾਹ ਲਿਆ ਸਾਹਮਣੇ, ਫਿਰ ਸਾਹ ਛੱਡਦੇ ਹੋਏ ਨੀਚੇ। ਇਸ ਕੰਡੀਸ਼ਨ ਤੁਹਾਡੀਆਂ ਕੂਹਣੀਆਂ ਸਟ੍ਰੇਟ ਰਹਿਣੀਆਂ। ਬਰੀਥ ਇਨ, ਸਾਹ ਲਿਆ, ਫਿਰ ਸਾਹ ਛੱਡਦੇ ਹੋਏ ਨੀਚੇ। ਹੁਣ ਦੂਸਰਾ ਕੇਸ ਉਹਨਾਂ ਦੇ ਲਈ ਜਿਨ੍ਹਾਂ ਦੀ ਬੈਕ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪੈਰਾਂ ਨੂੰ ਪਿੱਛੋਂ ਜੋੜ ਲੈਣਾ ਹੈ, ਅੰਗੂਠੇ ਦਾ ਅੰਗੂਠੇ ਦੇ ਨਾਲ ਜੁਆਇਨ, ਔਰ ਹੱਥਾਂ ਨੂੰ ਸ਼ੋਲਡਰਸ ਦੇ ਸਾਈਡ ਤੇ, ਆਪਦੀ ਚੈਸਟ ਦੇ ਸਾਈਡ ਤੇ ਪਲੇਸ ਕਰੋਗੇ। ਐਲਬੋ ਨੂੰ ਅੰਦਰ ਵਾਲੀ ਸਾਈਡ ਤੇ, ਸ਼ੋਲਡਰ ਨੂੰ ਰੋਲ ਕੀਤਾ, ਸਾਹ ਲਿਆ, ਉੱਪਰ ਚੱਕਾਂਗੇ। ਕੂਹਣੀਆਂ ਇੱਥੇ ਹਲਕੀਆਂ ਜਿਹੀਆਂ ਮੋੜ ਕੇ ਰੱਖਾਂਗੇ। ਪੇਟ ਦੇ ਉੱਪਰ ਜਿੰਨਾ ਖਿਚਾਅ ਆਊਗਾ ਉਹਨੂੰ ਮਹਿਸੂਸ ਕਰਦੇ ਜਾਓ। ਪੈਰਾਂ ਨੂੰ ਜੋੜ ਕੇ ਰੱਖਣਾ ਔਰ ਗਲੂਟ ਜਿਹੜੇ ਆਪਣੇ ਹਿਪਸ ਨੂੰ ਇਹਨਾਂ ਨੂੰ ਟਾਈਟ ਕਰਨਾ। ਸਾਹਮਣੇ ਦੇਖਣਾ, ਫਿਰ ਸਾਹ ਛੱਡਦੇ ਹੋਏ ਨੀਚੇ ਵਾਪਸ। ਸਾਹ ਲਿਆ, ਫਿਰ ਉੱਪਰ, ਫਿਰ ਸਾਹ ਛੱਡਦੇ ਹੋਏ ਨੀਚੇ ਵਾਪਸ। ਇੱਕ ਵਾਰੀ ਹੋਰ, ਸਾਹ ਲਿਆ ਉੱਪਰ, ਕੂਹਣੀ ਹਲਕੀ ਜਿਹੀ ਮੋੜ ਕੇ ਰੱਖਣੀ ਹੈ, ਫਿਰ ਸਾਹ ਛੱਡਦੇ ਹੋਏ ਨੀਚੇ ਵਾਪਸ। ਇਸ ਤੋਂ ਬਾਅਦ ਤੁਸੀਂ ਜਦੋਂ ਕੰਪਲੀਟ ਹੋ ਜਾਏਗਾ, ਟੋ ਨੂੰ ਟਕ ਇਨ ਕਰਕੇ, ਅੰਦਰ ਨੂੰ ਕਰਕੇ ਅੰਗੂਠੇ, then ਹੱਥਾਂ ਦੀ ਸਪੋਰਟ ਦੇ ਨਾਲ, then slowly ਨਾਈਸਲੀ ਹੌਲੀ ਹੌਲੀ ਪਿੱਛੇ ਹੋ ਕੇ ਚਾਈਲਡ ਪੋਜ਼ ਔਰ ਛੋਟੇ ਬੱਚਿਆਂ ਵਾਲਾ ਆਸਨ, ਉਹਦੇ ਵੀ ਤੁਸੀਂ ਜਾ ਸਕਦੇ ਹੋ, ਆਪਦਾ ਹੈਡ ਰਿਲੈਕਸ ਕਰ ਸਕਦੇ ਹੋ। ਅਗਰ ਇਦਾਂ ਨਹੀਂ ਜਾਇਆ ਜਾਂਦਾ, ਇੱਥੇ ਪਿੱਲੋ ਵਗੈਰਾ ਤੁਸੀਂ ਪਲੇਸ ਕਰ ਸਕਦੇ ਹੋ। Then comfortably ਜਦੋਂ ਤੁਹਾਨੂੰ ਲੱਗੇਗਾ ਕਿ ਓਕੇ ਹੋ ਗਏ ਹੋ, ਹੱਥਾਂ ਨੂੰ ਸਾਈਡਾਂ ਤੇ ਪਲੇਸ ਕਰਕੇ ਹੌਲੀ ਹੌਲੀ ਕੰਫਰਟੇਬਲੀ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਆ ਜਾਣਾ। ਹਾਂਜੀ, ਇਹ ਵਾਲਾ ਜਿਹੜਾ ਆਸਨ ਹੈ, ਜਿਹਦੀ ਕੋਈ ਪੇਟ ਦੀ ਕੋਈ ਮੇਜਰ ਪ੍ਰੋਬਲਮ ਹੈਗੀ ਆ, ਕੋਈ ਸਿਜੇਰੀਅਨ ਵਗੈਰਾ ਹੋਇਆ ਜਾਂ ਕੁਝ ਵੀ, ਕੁਝ ਹਰਨੀਆ ਵਗੈਰਾ ਕੋਈ ਪ੍ਰੋਬਲਮ ਹੈਗੀ ਆ, ਤਾਂ ਡਾਕਟਰ ਦੀ ਕੰਸਲਟੇਸ਼ਨ ਤੋਂ ਬਿਨਾਂ ਤੁਸੀਂ ਇਹਨੂੰ ਨਹੀਂ ਕਰਨਾ ਹੈਗਾ। ਬਾਕੀ ਅਦਰਵਾਈਜ਼ ਤੁਸੀਂ ਇਹਨੂੰ ਕਰ ਸਕਦੇ ਹੋ। ਔਰ ਇਹਦੀ ਜਿਹੜੀ ਸਟਾਰਟਿੰਗ ਤੋਂ ਕਾਊਂਟਿੰਗ ਤੁਸੀਂ 20, 20 ਤੱਕ, 20, 30, 40, 50, ਜਿੰਨਾ ਤੁਸੀਂ ਲਿਜਾਣੀ ਚਾਹੇ ਹੋ ਤੁਸੀਂ ਲਿਜਾ ਸਕਦੇ ਹੋ। ਖਾਲੀ ਪੇਟ ਕਰੋਗੇ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਸੋ ਇਦਾਂ ਦੀ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਵੀਡੀਓ ਪਸੰਦ ਆ ਰਹੀ ਹੈ, ਲਾਈਕ ਕਰੋ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਹਾਂਜੀ, thank you for watching this video.